ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜਿਹੜੇ ਮੇਲੇ ਲਗਾਏ ਜਾਂਦੇ ਹਰ ਸਾਲ ਦੀ ਤਰ੍ਹਾਂ, ਉਹ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕਿੱਥੇ ਕਿੱਥੇ ਲੱਗਣਗੇ, ਕਿੰਨੀ ਤਰੀਕ ਨੂੰ ਲੱਗਣਗੇ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਜੇ ਤੁਸੀਂ ਪਹਿਲੀ ਵਾਰ ਚੈਨਲ 'ਤੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬੈਲ ਵਾਲਾ ਬਟਨ ਜਰੂਰ ਦਬਾ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਹੁਣ ਸ਼ੁਰੂ ਕਰਦੇ ਹਾਂ ਜੀ ਆਪਾਂ ਮੇਲੇ ਕਿੱਥੇ ਕਿੱਥੇ ਲੱਗਣ ਜਾ ਰਹੇ ਆ। ਸਭ ਤੋਂ ਪਹਿਲਾਂ ਜਿਹੜਾ ਮੇਲਾ ਲੱਗਣ ਜਾ ਰਿਹਾ, ਉਹ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਨਾਗ ਕਲਾਂ ਜਹਾਂਗੀਰ ਦੇ ਵਿੱਚ ਲੱਗਣ ਜਾ ਰਿਹਾ ਜੀ ਪੰਜ ਮਾਰਚ ਨੂੰ। ਅਗਲਾ ਮੇਲਾ ਲੱਗਣ ਜਾ ਰਿਹਾ ਬੱਲੋਵਾਲ ਸੌਂਖਰੀ ਸੱਤ ਮਾਰਚ ਨੂੰ, ਬਠਿੰਡਾ ਵਿੱਚ ਬਾਰਾਂ ਮਾਰਚ ਨੂੰ, ਫਰੀਦਕੋਟ ਵਿੱਚ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਦੀ ਆਪਾਂ ਗੱਲ ਕਰਨ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਲੱਗਣ ਜਾ ਰਿਹਾ ਜੀ ਵੀਹ ਮਾਰਚ ਨੂੰ ਅਤੇ ਪਟਿਆਲਾ ਦੇ ਵਿੱਚ ਲੱਗਣ ਜਾ ਰਿਹਾ ਜੀ ਬਾਈ ਮਾਰਚ ਨੂੰ। ਸੋ ਜ਼ਰੂਰ ਤੁਸੀਂ ਜਿਹੜੇ ਆ ਮੇਲੇ ਵਿੱਚ ਪਹੁੰਚ ਕੇ ਅਤੇ ਕੋਈ ਨਵੀਆਂ ਤਕਨੀਕਾਂ, ਨਵੀਂ ਮਸ਼ੀਨਰੀ, ਨਵੇਂ ਬੀਜ, ਉਹਨਾਂ ਬਾਰੇ ਜਾਣਕਾਰੀ ਜ਼ਰੂਰ ਲਿਆ ਕਰੋ। ਕੁਛ ਨਾ ਕੁਛ ਉੱਥੋਂ ਆਪਾਂ ਨੂੰ ਜਿਹੜਾ ਵਾ ਉਹ ਸਿੱਖਣ ਨੂੰ ਮਿਲਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਕਿਸਾਨ ਤੱਕ ਜਿਹੜੀ ਪਹੁੰਚ ਸਕੇ ਅਤੇ ਜਿਹੜਾ ਮੇਲਾ ਵੇਖਣ ਦਾ ਚਾਹਵਾਨ ਆ ਉਹ ਜਿਹੜਾ ਵਾ ਇਸ ਜਿੰਨੀਆਂ ਵੀ ਆਪਾਂ ਤੁਹਾਨੂੰ ਜਗ੍ਹਾ ਦੱਸੀਆਂ ਵਾ, ਇੱਥੇ ਜਾ ਕੇ ਮੇਲਾ ਵੇਖ ਸਕਣ, ਜਿੰਨੇ ਵੀ ਜ਼ਿਲ੍ਹੇ ਲਾਗੇ ਲਾਗੇ ਪੈਂਦੇ ਆ। ਸੋ ਧੰਨਵਾਦ ਜੀ।